ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਬਕ ਜ਼ਿੰਦਗੀ ਦੇ ਅੰਮ੍ਰਿਤ ਦੇ ਨਾਲ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਹੈਗਾ ਜੀ ਦਿਨ 46ਵਾਂ ਤੇ ਅੱਜ ਦਾ ਵਿਸ਼ਾ ਆਪਾਂ ਨੇ ਚੁਣਿਆ ਹੈਗਾ ਕੌਨਫੀਡੈਂਸ ਤੇ overconfidence. Confidence ਤੇ ਓਵਰ ਕੌਨਫੀਡੈਂਸ ਦੇ ਵਿਚਾਲੇ ਬਹੁਤ ਬਰੀਕ ਜਿਹਾ ਅੰਤਰ ਹੁੰਦਾ ਹੈ, ਜਿਹੜਾ ਕਿ ਸਾਨੂੰ ਆਪ ਨੂੰ ਨਹੀਂ ਪਤਾ ਚੱਲਦਾ ਹੁੰਦਾ, ਪਰ ਸਾਹਮਣੇ ਵਾਲੇ ਨੂੰ ਪਤਾ ਚੱਲ ਜਾਂਦਾ ਹੁੰਦਾ ਹੈਗਾ ਕਿ ਕਦੋਂ ਤੁਸੀਂ ਕੌਨਫੀਡੈਂਸ ਦੇ ਵਿੱਚੋਂ ਬੋਲ ਰਹੇ ਹੋ ਤੇ ਕਦੋਂ ਤੁਸੀਂ ਓਵਰ ਕੌਨਫੀਡੈਂਸ ਦੇ ਵਿੱਚੋਂ ਬੋਲ ਰਹੇ ਹੋ। ਕੌਨਫੀਡੈਂਸ ਹੋਣਾ ਬਹੁਤ ਜ਼ਰੂਰੀ ਹੈ, ਉਹ ਤੁਹਾਡੀ ਸ਼ਖਸੀਅਤ ਨੂੰ ਉਭਾਰਦਾ ਹੈ। ਤੁਸੀਂ ਆਪਣੀ ਗੱਲ ਜਿਹੜਾ ਹੈਗਾ ਉਹ ਸੌਖੇ ਤਰੀਕੇ ਨਾਲ ਕਰ ਸਕਦੇ ਹੋ ਜਦੋਂ ਤੁਸੀਂ ਕੌਨਫੀਡੈਂਟ ਹੁੰਦੇ ਹੋ, ਪਰ ਜਦੋਂ ਤੁਸੀਂ ਓਵਰ ਕੌਨਫੀਡੈਂਟ ਹੁੰਦੇ ਹੈਗੇ ਹੋ ਨਾ, ਤਾਂ ਤੁਸੀਂ ਸਾਹਮਣੇ ਵਾਲੇ ਬੰਦੇ ਨੂੰ ਔਖਾ ਕਰ ਦਿੰਦੇ ਹੋ। ਸਾਹਮਣੇ ਵਾਲਾ ਬੰਦਾ ਜਿਹੜਾ ਹੈਗਾ ਏ, ਉਹ ਤੁਹਾਡੀ ਸ਼ਖਸੀਅਤ ਨੂੰ ਦੇਖ ਕੇ ਤੁਹਾਡਾ ਅੰਦਾਜ਼ਾ ਲਾ ਸਕਦਾ ਹੈਗਾ ਏ ਕਿ ਤੁਹਾਨੂੰ ਕਿਹੜੇ ਵੇਲੇ ਕਿੱਥੋਂ ਡੇਗਿਆ ਜਾ ਸਕਦਾ ਹੈਗਾ ਏ। ਸੋ ਓਵਰ ਕੌਨਫੀਡੈਂਸ ਹੋਣਾ ਬਹੁਤ ਹੀ ਮਾੜਾ ਹੈਗਾ ਏ, ਕਿਉਂਕਿ ਤੁਸੀਂ ਉਸ ਵਕਤ ਹਵਾ 'ਚ ਉੱਡ ਰਹੇ ਹੁੰਦੇ ਹੋ ਤੇ ਹਵਾ 'ਚ ਉੱਡ ਰਹੇ ਬੰਦੇ ਨੂੰ ਡੇਗਣਾ ਬੜਾ ਸੌਖਾ ਹੁੰਦਾ ਸਾਹਮਣੇ ਵਾਲੇ ਵਾਸਤੇ। ਸੋ ਓਵਰ ਕੌਨਫੀਡੈਂਸ ਜਿਹੜਾ ਹੈਗਾ ਏ, ਉਹ ਤੁਹਾਡੀ ਸ਼ਖਸੀਅਤ ਨੂੰ ਮਾਰਦਾ ਏ। ਉਹ ਸਾਹਮਣੇ ਵਾਲੇ ਬੰਦੇ ਨੂੰ ਤੁਹਾਡੀ ਇਸ ਕਮੀ ਦਾ ਪਤਾ ਲੱਗ ਜਾਂਦਾ ਹੈਗਾ ਏ ਕਿ ਜਦੋਂ ਤੁਸੀਂ ਓਵਰ ਕੌਨਫੀਡੈਂਸ ਹੋ ਤਾਂ ਤੁਸੀਂ ਕੋਈ ਨਾ ਕੋਈ ਗਲਤੀ ਜ਼ਰੂਰ ਕਰੋਗੇ। ਤੇ ਦੂਜੀ ਗੱਲ, ਤੁਸੀਂ ਸਿੱਖਣ ਦੀ ਆਪਣੀ ਜਿਹੜੀ ਸ਼ਮਤਾ ਹੈਗੀ ਹੈ ਉਹਨੂੰ ਖਤਮ ਕਰ ਦਿੰਦੇ ਹੋ ਜਦੋਂ ਤੁਸੀਂ ਓਵਰ ਕੌਨਫੀਡੈਂਟ ਹੁੰਦੇ ਹੈਗੇ ਹੋ। ਜਦੋਂ ਤੁਸੀਂ ਓਵਰ ਕੌਨਫੀਡੈਂਟ ਹੈਗੇ ਹੋ, ਤੁਹਾਨੂੰ ਇੱਦਾਂ ਲੱਗਦਾ ਕਿ ਮੈਨੂੰ ਤੇ ਇਸ ਫੀਲਡ ਬਾਰੇ ਸਭ ਕੁਝ ਪਤਾ ਹੈਗਾ ਏ, ਤਾਂ ਤੁਸੀਂ ਉਸ ਚੀਜ਼ ਦਾ ਕੁਝ ਵੀ ਸਿੱਖ ਨਹੀਂ ਸਕਦੇ ਹੈਗੇ। ਜਦੋਂ ਵੀ ਕੋਈ ਵੀ ਤੁਹਾਨੂੰ, ਮੰਨ ਲਓ ਤੁਸੀਂ ਉਸ ਚੀਜ਼ 'ਚ ਪਰਫੈਕਟ ਹੋ, ਪਰ ਜਦੋਂ ਤੁਹਾਡਾ ਸਾਹਮਣੇ ਵਾਲਾ ਬੰਦਾ ਕੋਈ ਆਫਰ ਕਰੇ ਨਾ ਕਿ ਨਹੀਂ, ਇਹ ਗੱਲ ਦੇ ਵਿੱਚ ਇੱਦਾਂ ਨਹੀਂ, ਇੱਦਾਂ ਕੀਤਾ ਜਾ ਸਕਦਾ ਹੈਗਾ ਏ, ਜੇ ਤੁਸੀਂ ਕੌਨਫੀਡੈਂਟ ਹੋ ਤਾਂ ਤੁਸੀਂ ਆਪਣੀ ਦਲੀਲਾਂ ਨਾਲ ਉਹਨੂੰ ਹਰਾ ਸਕਦੇ ਹੋ। ਪਰ ਜੇ ਤੁਸੀਂ ਓਵਰ ਕੌਨਫੀਡੈਂਟ ਹੈਗੇ ਹੋ ਨਾ, ਤਾਂ ਤੁਸੀਂ ਉਹਦੀ ਡਿਸਕਸ਼ਨ 'ਚ ਪਾਰਟ ਹੀ ਨਹੀਂ ਲਵੋਗੇ ਤੇ ਤੁਸੀਂ ਕਹੋਗੇ ਕਿ ਨਹੀਂ, ਜੋ ਮੈਂ ਕਹਿ ਰਿਹਾ ਵਾਂ ਬਸ ਉਹੀ ਠੀਕ ਹੈ। ਸੋ ਇਹ ਹੁੰਦਾ ਹੈ ਓਵਰ ਕੌਨਫੀਡੈਂਟ, ਜਦੋਂ ਤੁਸੀਂ ਆਪਣੇ ਤਰਕ ਨਹੀਂ ਪੇਸ਼ ਕਰ ਸਕਦੇ ਹੈਗੇ, ਪਰ ਤੁਸੀਂ ਇਹ ਕਹਿ ਦਿੰਦੇ ਹੋ ਕਿ ਮੈਂ ਹੀ ਠੀਕ ਹਾਂ, that's called over confidence. Over confidence ਦੇ ਵਿੱਚ ਤੁਸੀਂ ਆਪਣੀ ਸਿੱਖਣ ਦੀ ਜਿਹੜੀ ਬਿਲਕੁਲ ਹੀ ਜਿਹੜੀ ਮਤਲਬ ਚਾਹ ਹੈਗੀ ਆ ਉਹਨੂੰ ਮਾਰ ਦਿੰਦੇ ਹੋ, ਤੇ ਜਦੋਂ ਤੁਸੀਂ ਸਿੱਖਦੇ ਹੀ ਨਹੀਂ ਹੈਗੇ ਨਾ, ਤਾਂ ਫਿਰ ਤੁਸੀਂ ਉਸ ਫੀਲਡ ਦੇ ਵਿੱਚ ਜਿੱਤ ਤਾਂ ਪ੍ਰਾਪਤ ਕਰ ਹੀ ਨਹੀਂ ਸਕਦੇ ਹੈਗੇ। ਸੋ ਇਹਨਾਂ ਦੇ ਵਿਚਾਲੇ ਫਰਕ ਵੀ ਬਹੁਤ ਬਰੀਕ ਜਿਹਾ ਹੁੰਦਾ ਹੈਗਾ ਏ। ਇਹ ਫਰਕ ਸਾਹਮਣੇ ਵਾਲੇ ਬੰਦੇ ਨੂੰ ਪਹਿਲਾਂ ਨਜ਼ਰ ਆਉਂਦਾ ਹੈਗਾ ਏ, ਤੁਹਾਨੂੰ ਇਹ ਜਿਹੜਾ ਫਰਕ ਹੈਗਾ ਏ ਉਹ ਆਪਣੇ ਵਿੱਚ ਜਿਹੜਾ ਹੈਗਾ ਉਹ ਵੇਖਣਾ ਪੈਂਦਾ ਹੈਗਾ ਏ। ਤੁਹਾਨੂੰ ਆਪਣੇ ਅੰਦਰ ਝਾਤੀ ਮਾਰਨੀ ਪੈਂਦੀ ਹੈਗੀ, ਤੁਹਾਨੂੰ ਕੋਈ ਸ਼ੀਸ਼ਾ ਆ ਕੇ ਵਿਖਾਵੇਗਾ ਉਹ ਗੱਲ ਵੱਖਰੀ ਏ, ਤੁਸੀਂ ਸ਼ੀਸ਼ੇ 'ਚ ਵੇਖ ਲੋਗੇ, ਪਰ ਜਦ ਤੱਕ ਤੁਸੀਂ ਆਪਣੇ ਅੰਦਰ ਨਹੀਂ ਨਾ ਵੇਂਹਦੇ ਹੈਗੇ, ਉਦੋਂ ਤੱਕ ਤੁਹਾਨੂੰ ਹਰ ਵਾਰੀ ਕੋਈ ਵਿਖਾਣ ਵੀ ਨਹੀਂ ਆਵੇਗਾ ਕਿ ਆਹ ਗੱਲ ਤੇ ਤੁਸੀਂ ਓਵਰ ਕੌਨਫੀਡੈਂਟ ਸੀਗੇ। ਤੇ ਜਦੋਂ ਓਵਰ ਕੌਨਫੀਡੈਂਟ ਬੰਦਾ ਹੁੰਦਾ ਹੈ ਨਾ, ਉਹ ਸਾਹਮਣੇ ਵਾਲੇ ਬੰਦੇ ਦੀ ਸੁਣਦਾ ਵੀ ਨਹੀਂ ਹੁੰਦਾ ਹੈਗਾ, ਜੇ ਉਹਨੂੰ ਕੋਈ ਆ ਕੇ ਦੱਸ ਵੀ ਦੇਵੇ। ਸੋ ਜਿਹੜਾ ਓਵਰ ਕੌਨਫੀਡੈਂਟ ਬੰਦਾ ਹੁੰਦਾ ਹੈ, ਉਹਦੀਆਂ ਅੱਖਾਂ, ਉਹਦੇ ਕੰਨ, ਉਹਦਾ ਦਿਮਾਗ ਸਭ ਬੰਦ ਹੋ ਜਾਂਦਾ ਹੈਗਾ ਏ। ਉਹਨੂੰ ਫਿਰ ਕੁਛ ਵੀ ਨਜ਼ਰ ਨਹੀਂ ਆਉਂਦਾ, ਉਹਨੂੰ ਸਿਰਫ ਆਪਣੀ ਬੁੱਧੀ ਸਭ ਤੋਂ ਵੱਡੀ ਲੱਗਦੀ ਹੁੰਦੀ ਹੈਗੀ ਏ। ਸੋ ਓਵਰ ਕੌਨਫੀਡੈਂਟ ਇੰਨਾ ਕੁ ਮਾੜਾ ਹੈਗਾ, ਬੰਦੇ ਨੂੰ ਜਿਹੜਾ ਹੈਗਾ ਅੰਨ੍ਹਾ ਬਣਾ ਦਿੰਦਾ, ਬੌਲਾ ਬਣਾ ਦਿੰਦਾ ਤੇ ਬੁੱਧੀਹੀਣ ਬਣਾ ਦਿੰਦਾ। ਸੋ ਓਵਰ ਕੌਨਫੀਡੈਂਸ ਹੋਣ ਤੋਂ ਬਚੋ ਤੇ ਆਪਣੇ ਕੌਨਫੀਡੈਂਸ ਨੂੰ ਮਰਨ ਨਾ ਦੇਵੋ, ਕਿਉਂਕਿ ਜਿੱਦਣ ਤੁਹਾਡਾ ਕੌਨਫੀਡੈਂਸ ਮਰ ਜਾਂਦਾ ਹੈਗਾ ਹੈ ਨਾ, ਉਦਣ ਵੀ ਤੁਸੀਂ ਆਪਣੀ ਜਿਹੜੀ ਜ਼ਿੰਦਗੀ ਦੀ ਜੰਗ ਹੈ ਨਾ, ਉਹਨੂੰ ਹਾਰ ਜਾਂਦੇ ਹੋ, ਕਿਉਂਕਿ ਤੁਹਾਨੂੰ ਸਾਹਮਣੇ ਵਾਲੇ ਬੰਦੇ ਦੇ ਸਾਹਮਣੇ ਜੋ ਚੀਜ਼ ਤੁਹਾਨੂੰ ਪਤਾ ਹੈ, ਉਹ ਜਦੋਂ ਪੇਸ਼ ਹੀ ਨਾ ਕਰਨੀ ਆਵੇ, ਤਾਂ ਫਿਰ ਵੀ ਤੁਸੀਂ ਗਲਤ ਹੁੰਦੇ ਹੋ। ਤਾਂ ਤੁਹਾਨੂੰ ਆਪਣੀਆਂ ਗੱਲਾਂ ਪੇਸ਼ ਕਰਨੀਆਂ ਆਉਣੀਆਂ ਚਾਹੀਦੀਆਂ ਨੇ। ਆਪਣੀਆਂ ਦਲੀਲਾਂ ਦੇ ਪਿੱਛੇ ਤੁਹਾਡੇ ਕੋਈ ਪੁਖਤਾ ਜਿਹੜੇ ਨੇ ਉਹ ਸਬੂਤ ਕਹਿ ਲਓ ਜਾਂ ਤੁਹਾਡੀ ਦਲੀਲਾਂ ਦੇ ਪਿੱਛੇ ਕੋਈ ਪੁਖਤਾ ਗੱਲ ਜਿਹਦਾ ਕੋਈ ਵਜੂਦ ਬਣਦਾ ਹੋਵੇ, ਉਹ ਹੋਣੀ ਚਾਹੀਦੀ ਹੈ। That's called confidence. ਜਦੋਂ ਤੁਹਾਡੇ ਕੋਲ ਗੱਲ ਕਰਨ ਵਾਸਤੇ ਕੋਈ ਤਰਕ ਹੋਵੇ, ਤੇ ਜਦੋਂ ਤੁਹਾਡੇ ਕੋਲ ਗੱਲ ਕਰਨ ਵਾਸਤੇ ਕੋਈ ਤਰਕ ਤੇ ਹੈ ਨਹੀਂਗਾ, ਪਰ ਤੁਹਾਨੂੰ ਇਹ ਪਤਾ ਹੈ ਕਿ ਮੈਂ ਜੋ ਬੋਲ ਰਿਹਾ ਵਾਂ ਬਸ ਉਹੀ ਸੱਚ ਏ, that's called over confidence. ਉਹਦੇ ਤੋਂ ਜਿੰਨਾ ਹੋ ਸਕਦਾ ਹੈ ਬਚੋ। ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦਾ ਸਬਕ ਚੰਗਾ ਲੱਗਿਆ ਹੋਣਾ ਹੈ, ਤੇ ਜੇ ਮੇਰੇ 'ਚ ਤੁਹਾਨੂੰ ਕੌਨਫੀਡੈਂਸ ਤੇ ਓਵਰ ਕੌਨਫੀਡੈਂਸ ਵਾਲੀ ਕੋਈ ਵੀ ਗੱਲ ਲੱਗਦੀ ਹੈਗੀ ਏ, ਤਾਂ ਮੈਂ ਤੁਹਾਡੇ ਦਰਵਾਜ਼ੇ ਬਿਲਕੁਲ ਇਸ ਚੀਜ਼ ਲਈ ਖੋਲ੍ਹ ਦਿੰਨੀ ਹੈਗੀ ਹਾਂ ਕਿ ਤੁਸੀਂ ਆ ਕੇ ਮੈਨੂੰ ਦੱਸ ਸਕਦੇ ਹੋ ਕਦੇ ਵੀ, ਕਿਸੇ ਵੀ ਵੇਲੇ। ਸੋ ਆਪਾਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। Thank you so much ਸਬਕ ਜ਼ਿੰਦਗੀ ਦੇ ਨਾਲ ਜੁੜਨ ਲਈ। Thank you ਜੀ। ਰੱਬ ਰਾਖਾ, ਟੇਕ ਕੇਅਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।